ਮੈਂ ਅੱਜ ਦੇ ਹਾਲਾਤਾਂ ਦੇ ਇੱਕ ਦੁੱਖ ਭਰੀ ਗੱਲ ਲੱਗਾ ਕਰਨ ਵੀ ਅੱਜ ਦੇ ਜੋ ਦੁਨੀਆ ਦੇ ਹਾਲਾਤ ਬਣੇ ਹੋਏ ਆ, ਜਿੱਦਾਂ ਕੁੱਤੇ ਦੇ ਸਿਰ 'ਚ ਕੀੜੇ ਪਏ ਹੁੰਦੇ ਆ, ਕੀੜੇ ਤੇ ਕੀੜਾ ਚੜਿਆ ਆ। ਅੱਜ ਦੁਨੀਆ ਦੇ ਹਾਲਾਤ ਇਦਾਂ ਦੇ ਬਣ ਗਏ ਆ ਕਿ ਚਾਹੁੰਦੇ ਆ ਵੀ ਇੱਕ ਦੂਜੇ ਨੂੰ ਖਾ ਹੀ ਜਾਈਏ। ਜਿਹਦਾ ਜਿੱਥੇ ਨਹੁੰ ਫਸਦਾ, ਉੱਥੋਂ ਬੋਟੀ ਕੱਢ ਕੇ ਖਾਣ ਦੀ ਕੋਸ਼ਿਸ਼ ਕਰਦਾ ਉਹ। ਸ਼ਾਇਰ ਕਹਿੰਦਾ ਵੀ ਇੱਥੋਂ ਉੱਡ ਜਾ ਭੋਲਿਆ ਪੰਛੀਆ, ਤੂੰ ਆਪਣੀ ਜਾਨ ਬਚਾ। ਇੱਥੋਂ ਉੱਡ ਜਾ ਭੋਲਿਆ ਪੰਛੀਆ, ਤੂੰ ਆਪਣੀ ਜਾਨ ਬਚਾ। ਇੱਥੇ ਥਾਂ ਥਾਂ ਫਾਹੀਆਂ ਲੱਗੀਆਂ, ਇਹਨੇ ਲੈਣਾ ਤੈਨੂੰ ਫਸਾ। ਓਏ ਤੇਰਾ ਆਲਣਾ ਅਰਸ਼ ਬਰੀ ਤੇ, ਤੂੰ ਭੁੱਲ ਗਿਆ ਇਸ ਗ- ਇਸ ਗੱਲ ਨੂੰ ਬਈ ਤੇਰਾ ਅਸਲੀ ਆਲਣਾ ਅਰਸ਼ ਬਰੀ ਤੇ। ਓਏ ਤੂੰ ਦੇਖ ਕੇ ਨਹੀਂ ਛੱਡਦਾ ਸ਼ਾਹ, ਇੱਥੇ ਸ਼ਾਹੇ ਛੱਡ ਕੇ ਸ਼ਾਹੀ ਆਪਣੀ ਤੂੰ ਬਣਿਆ ਕੈਦੀ ਆ। ਕੈਦੀ ਕਿਹੜੀ ਗੱਲ ਦਾ ਬਣ ਗਿਆ ਇਹ ਇਨਸਾਨ? ਰੱਬ ਨੇ ਤਾਂ ਦੁਨੀਆ ਤੇ ਇਨਸਾਨ ਭੇਜਿਆ ਸੀਗਾ, ਇਹ ਕੈਦੀ ਕਿਹੜੀ ਗੱਲ ਦਾ ਬਣ ਗਿਆ? ਇਹ ਜਨਾਬ ਕੈਦੀ ਬਣ ਗਿਆ ਝੂਠ, ਹੁਸਨ, ਲੋਭ, ਮੋਹ ਤੇ ਹੰਕਾਰ ਦਾ। ਇਹ ਜੇ ਇੱਕ ਵਿੱਚੋਂ ਛੁੱਟਦਾ ਤਾਂ ਦੂਜਾ ਇਹਨੂੰ ਫੜ ਲੈਂਦਾ, ਜੇ ਦੂਜੇ ਚੋਂ ਛੁੱਟਦਾ ਤੀਜਾ ਫੜ ਲੈਂਦਾ, ਤੀਜੇ ਚੋਂ ਛੁੱਟਦਾ ਚੌਥਾ ਫੜਦਾ, ਚੌਥੇ ਚੋਂ ਛੁੱਟਦਾ ਪੰਜਵਾਂ ਫੜ ਲੈਂਦਾ। ਇਹਦੀ ਬੱਸ ਪੇਸ਼ ਨਹੀਂ ਜਾਂਦੀ ਕੋਈ ਵੀ, ਇਹਦੇ ਬੱਸ ਦੀ ਗੱਲ ਨਹੀਂ ਕੋਈ ਵੀ। ਸ਼ਾਇਰ ਕਹਿੰਦਾ ਬਈ ਤੂੰ ਛੱਡ ਕੇ ਸ਼ਾਹੀ ਆਪਣੀ ਇੱਥੇ ਬਣਿਆ ਕੈਦੀ ਆ। ਉਹ ਤੂੰ ਬੋਲਦਾ ਮਿੱਠੀਆਂ ਬੋਲੀਆਂ, ਤੇਰੇ ਦਿਲ ਵਿੱਚ ਕਾਹਦੇ ਚਾਅ? ਤੇਰੇ ਮਗਰ ਸ਼ਿਕਾਰੀ ਹੋ ਤੁਰੇ, ਉਹ ਤਾਂ ਬੈਠੇ ਜਾਲ ਲਗਾ। ਤੇਰੇ ਮਗਰ ਸ਼ਿਕਾਰੀ ਹੋ ਤੁਰੇ, ਉਹ ਬੈਠੇ ਜਾਲ ਲਗਾ। ਜਦ ਤੂੰ ਹੱਥ ਇਹਨਾਂ ਦੇ ਆ ਗਿਆ, ਤੇਰੀ ਪੇਸ਼ ਨਾ ਜਾਣੀ ਬਾਹ। ਉਹ ਤੇਰਾ ਭੁੰਨ ਕਬਾਬ ਬਣਾਉਣਗੇ ਬਈ ਸੀਖਾਂ ਉੱਤੇ ਚੜ੍ਹਾ। ਤੇਰੀਆਂ ਨਿੱਕੀਆਂ ਨਿੱਕੀਆਂ ਕਰਕੇ ਬੋਟੀਆਂ ਤੈਨੂੰ ਲੈਣਗੇ ਪਤੀਲੇ ਵਿੱਚ ਪਾ। ਤੇਰੀਆਂ ਨਿੱਕੀਆਂ ਨਿੱਕੀਆਂ ਕਰਕੇ ਬੋਟੀਆਂ ਬਈ ਲੈਣਗੇ ਲੈਣਗੇ ਪਤੀਲੇ ਵਿੱਚ ਪਾ। ਇੱਥੇ ਅਦਲ ਨਹੀਂ ਕਰਦਾ ਬਾਦਸ਼ਾਹ, ਹਾਕਮ ਤੇ ਬੇਗਮ ਕੁਰਾ। ਇੱਥੇ ਪਿਓ ਪੁੱਤਰਾਂ ਨੂੰ ਮਾਰਦੇ, ਗਲ ਤੇ ਹੀ ਛੁਰੀ ਚਲਾ। ਇੱਥੇ ਰੰਡੀਆਂ ਹੋਈਆਂ ਸੁਹਾਗਣਾਂ, ਜਿਨ੍ਹਾਂ ਦੇ ਮਨੋਂ ਨਾ ਲੱਥਿਆ ਚਾਅ। ਇੱਥੇ ਰੋਂਦੀਆਂ ਚੂੜੇ ਵਾਲੀਆਂ ਬਈ ਗਲ ਵਿੱਚ ਜ਼ੁਲਫਾਂ ਪਾ। ਕਹਿੰਦਾ ਇਹਨਾਂ ਦੀਆਂ ਦੇਖ ਨਾ ਭੁੱਲੀਂ ਦਾੜ੍ਹੀਆਂ, ਇਹਨਾਂ ਦੇ ਰੂਪ ਜਿਹੜੇ ਬਣਾਏ ਆ, ਐਡੇ ਐਡੇ ਇਹ ਸ- ਸ- ਰੂਪ ਸਜਾਏ ਆ ਇਹਨਾਂ ਨੇ, ਇਹਨਾਂ ਦਾ ਰੂਪ ਦੇਖ ਕੇ ਕਿਤੇ ਭੁੱਲ ਨਾ ਜਾਈਂ। ਤਾਂ ਇਸ ਗੱਲ ਦਾ ਸੱਚੇ ਬੰਦੇ ਬਿਨਾਂ ਗੁੱਸਾ ਕਰਿਓ। ਇਹ ਗੱਲ ਜਿਹੜੇ ਆਪਣੇ ਗੁਰੂ ਦਾ, ਪੀਰ ਦਾ ਪੂਰਾ ਰੂਪ ਉਹਨਾਂ ਦੀ ਉਹਨਾਂ ਵਾਂਗੂ ਸਜਾ ਕੇ ਆਪਣਾ ਆਪ ਫੇਰ ਜਿਹੜੇ ਜ਼ੁਲਮ ਕਰਦੇ, ਇਹ ਗੱਲ ਉਹਨਾਂ ਲਈ ਆ ਵੀ ਇਹਨਾਂ ਦੀਆਂ ਦੇਖ ਕੇ ਨਾ ਭੁੱਲੀਂ ਦਾੜ੍ਹੀਆਂ, ਇਹ ਅੰਦਰੋਂ ਨਹੀਂ ਸਫਾ।
ਇਹਨਾਂ ਨੇ ਦੁਨੀਆ ਠੱਗਣ ਵਾਸਤੇ ਝੂਠੇ ਬਾਣੇ ਪਹਿਨ ਕੇ ਤੇ ਰੂਪ ਲਏ ਵਟਾ। ਵਿੱਚ ਲਾਲਚ ਦੇ ਆ ਕੇ ਛੋਟੇ ਸਾਹਿਬਜ਼ਾਦੇ ਸੂਬੇ ਨੂੰ ਦਿੱਤੇ ਫੜਾ। ਪਾਪੀ ਨੇ ਜ਼ੁਲਮ ਦੀ ਹੱਦ ਕਰ ਦਿੱਤੀ, ਪਾਪੀ ਸੂਬੇ ਨੇ ਜ਼ੁਲਮ ਦੀ ਹੱਦ ਕਰ ਦਿੱਤੀ, ਉਹ ਬੱਚੇ ਨੀਹਾਂ 'ਚ ਦਿੱਤੇ ਚਿਣਾ। ਇਹਨਾਂ ਨੇ ਵਾਰ ਕੀਤਾ ਮੌਲਾ ਅਲੀ ਤੇ, ਜਿਹੜੇ ਕੁੱਲ ਵਲੀਆਂ ਦੇ ਪੇਸ਼ਵਾ। ਇਹਨਾਂ ਨੇ ਕੀਤਾ ਸ਼ਹੀਦ ਹੁਸੈਨ ਨੂੰ, ਸੀਸ ਟੰਗਿਆ ਨੇਜੇ ਤੇ ਜਾ। ਇਹਨਾਂ ਨੇ ਯੂਸਫ ਖੂਹ ਵਿੱਚ ਸੁੱਟਿਆ, ਭਾਈਆਂ ਨੇ ਕਰਕੇ ਇੱਕ ਸਲਾਹ। ਇਹਨਾਂ ਨੇ ਅੰਨ੍ਹਿਆਂ ਕਰ ਯਕੂਬ ਨੂੰ ਦਿੱਤਾ ਚਾਲੀ ਸਾਲ ਰਵਾ। ਇਹਨਾਂ ਨੇ ਅੰਨ੍ਹਿਆਂ ਕਰ ਯਕੂਬ ਨੂੰ ਦਿੱਤਾ ਚਾਲੀ ਸਾਲ ਰਵਾ। ਇਹਨਾਂ ਨੇ ਸ਼ਾਹ ਮਨਸੂਰ ਸੂਲੀ ਤੇ ਚਾੜ੍ਹਿਆ ਬਈ ਝੂਠੇ ਫਤਵੇ ਲਾ। ਇਹਨਾਂ ਨੇ ਸ਼ਮਸ ਦਾ ਪੋਸ਼ ਉਤਾਰਿਆ ਬਈ ਦਿਲ ਵਿੱਚ ਆਇਆ ਨਾ ਖੌਫ ਖੁਦਾ। ਇਹਨਾਂ ਨੇ ਸ਼ਮਸ ਦਾ ਪੋਸ਼ ਉਤਾਰਿਆ, ਦਿਲ ਵਿੱਚ ਆਇਆ ਨਾ ਖੌਫ ਖੁਦਾ। ਉਹ ਤੇਰਾ ਲੰਮਾ ਸਫ਼ਰ ਮੁਸਾਫਰਾ, ਉਹ ਅਗਲੇ ਰਾਹ ਦਾ ਖਰਚ ਬਣਾ, ਤੈਨੂੰ ਸਾਥੀ ਪਏ ਉਡੀਕਦੇ ਤੇ ਤੂੰ ਮੁੜ ਵਤਨਾਂ ਨੂੰ ਆ। ਉਹ ਕਹਿੰਦਾ ਚੱਲ ਅਬਦੁੱਲਾ ਇੱਥੋਂ ਉੱਠ ਕੇ ਚੱਲੀਏ, ਇਹ ਦੁਨੀਆ ਝੂਠੀ ਬੇਵਫਾ, ਉੱਠ ਕੇ ਮੌਲਾ ਨੂੰ ਮਨਾ ਲੈ, ਜਿੰਦੇ ਤੇਰੀ ਬਣੀ ਨਿਬੜ ਜਾਊਗੀ। ਭਲਾ ਬਈ ਕਿਹੜੇ ਕਿਹੜੇ ਬਿਆਨ ਕਰਕੇ ਦੱਸਦਾ। ਅਲੀ ਅਲੀ ਬਹਿ ਜਾ ਮੱਲ ਦੁਆਰਾ ਹਰ ਦਮ ਅਲੀ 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 ਅਲੀ, ਓ ਮਾਰ ਮਲੰਗਾ ਨਾਰਾ ਹਰ ਦਮ ਅਲੀ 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 ਅਲੀ, ਮਾਰ ਮਲੰਗਾ ਨਾਰਾ ਹਰ ਦਮ ਅਲੀ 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 ਅਲੀ, ਓ ਮਾਰ ਮਲੰਗਾ ਨਾਰਾ ਹਰ ਦਮ ਅਲੀ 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 ਅਲੀ, ਤੂੰ ਬਿਰਦ ਪਕਾ ਲੈ ਯਾਰਾ ਹਰ ਦਮ ਅਲੀ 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 ਅਲੀ, ਬਹਿ ਜਾ ਮੱਲ ਦੁਆਰਾ ਹਰ ਦਮ ਅਲੀ ਅਲੀ। ਰੱਬ ਨੇ ਅਲੀ ਤਨਵੀਰ ਬਣਾਇਆ, ਰੱਬ ਨੇ ਅਲੀ ਤਨਵੀਰ ਬਣਾਇਆ, ਸੋਹਣਾ ਬਦਰ ਮਨੀਰ ਬਣਾਇਆ, ਸੋਹਣਾ ਬਦਰ ਮਨੀਰ ਬਣਾਇਆ। ਰੱਬ ਨੇ ਅਲੀ ਤਨਵੀਰ ਬਣਾਇਆ, ਸੋਹਣਾ ਬਦਰ ਮਨੀਰ ਬਣਾਇਆ, ਜੱਟ ਦੀ ਉਹ ਤਸਵੀਰ ਬਣਾਇਆ, ਦਲ ਦੀ ਉਹ ਤਸਵੀਰ ਬਣਾਇਆ, ਕਾਫਰ ਲਈ ਸ਼ਮਸ਼ੀਰ ਬਣਾਇਆ, ਕਾਫਰ ਲਈ ਸ਼ਮਸ਼ੀਰ ਬਣਾਇਆ, ਨਬੀ ਦਾ ਖਾਸ ਵਜ਼ੀਰ।
ਬਣਾਇਆ, ਨਬੀ ਦਾ ਖਾਸ ਵਜ਼ੀਰ ਬਣਾਇਆ, ਨਬੀ ਦਾ ਖਾਸ ਵਜ਼ੀਰ ਬਣਾਇਆ, ਕੁਦਰਤ ਪਾਕ ਨਜ਼ਾਰਾ, ਹਰ ਦਮ ਅਲੀ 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 ਅਲੀ। ਓ ਮਾਰ ਮਲੰਗਾ ਨਾਰਾ, ਹਰ ਦਮ ਅਲੀ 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 ਅਲੀ। ਤੂੰ ਦਰਦ ਪਕਾ ਲੈ ਯਾਰਾ, ਹਰ ਦਮ ਅਲੀ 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 ਅਲੀ। ਜਾ ਪੈ ਜਾ ਮੱਲ ਦੁਆਰਾ, ਹਰ ਦਮ ਅਲੀ ਅਲੀ। ਛੱਡ ਦੁਨੀਆ ਦੇ ਰੋਣੇ ਧੋਣੇ, ਛੱਡ ਦੁਨੀਆ ਦੇ ਰੋਣੇ ਧੋਣੇ, ਅਮਲ ਕਮਾ ਲੈ ਸੋਹਣੇ ਸੋਹਣੇ, ਅਮਲ ਕਮਾ ਲੈ ਸੋਹਣੇ ਸੋਹਣੇ, ਮੌਲਾ ਅਲੀ ਵੀ ਹੈ ਮਨ ਮੋਹਣੇ, ਐਸੇ ਹਾਦੀ ਫੇਰ ਨਹੀਂ ਆਉਣੇ, ਮੌਲਾ ਅਲੀ ਵੀ ਬਹੁਤੇ ਸੋਹਣੇ, ਐਸੇ ਹਾਦੀ ਫੇਰ ਨਹੀਂ ਆਉਣੇ, ਐਸੇ ਹਾਦੀ ਫੇਰ ਨਹੀਂ ਆਉਣੇ, ਚੂੜੀਆਂ ਤੂੰ ਚੜਵਾ ਲੈ, ਹਰ ਦਮ ਅਲੀ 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 ਅਲੀ। ਤੂੰ ਵਰਦ ਪਕਾ ਲੈ ਯਾਰਾ, ਹਰ ਦਮ ਅਲੀ ਅਲੀ। ਓ ਅਲੀ ਅਲੀ ਤੂੰ ਬਹਿ ਜਾ ਮੱਲ ਦੁਆਰਾ, ਹਰ ਦਮ ਅਲੀ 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 ਅਲੀ। ਮਾਰ ਮਲੰਗਾ ਨਾਰਾ, ਹਰ ਦਮ ਅਲੀ ਅਲੀ। ਨਾਲ ਮੌਲਾ ਦੇ ਯਾਰੀ ਲਾ ਲੈ, ਨਾਲ ਮੌਲਾ ਦੇ ਯਾਰੀ ਲਾ ਲੈ, ਹਰ ਦਮ ਉਸ ਦਾ ਵਰਦ ਪਕਾ ਲੈ, ਮੌਲਾ ਅਲੀ ਦਾ ਵਰਦ ਪਕਾ ਲੈ, ਦੁੱਖਾਂ ਕੋਲੋਂ ਜਿੰਦ ਛੁਡਾ ਲੈ, ਦੁੱਖਾਂ ਕੋਲੋਂ ਜਿੰਦ ਛੁਡਾ ਲੈ, ਦੁੱਖਾਂ ਕੋਲੋਂ ਜਿੰਦ ਛੁਡਾ ਲੈ, ਸੱਲੇ ਅਲਾ ਨਾਲ ਪਿਆਰ ਪਾ ਲੈ, ਸੱਲੇ ਅਲਾ ਨਾਲ ਪਿਆਰ ਪਾ ਲੈ, ਸੱਲੇ ਅਲਾ ਨਾਲ ਪਿਆਰ ਪਾ ਲੈ, ਬਣ ਜਾਊ ਤੇਰਾ ਸਹਾਰਾ, ਹਰ ਦਮ ਅਲੀ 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 ਅਲੀ। ਓ ਮਾਰ ਮਲੰਗਾ ਨਾਰਾ, ਹਰ ਦਮ ਅਲੀ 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 ਅਲੀ। ਤੂੰ ਦਰਦ ਪਕਾ ਲੈ ਯਾਰਾ, ਹਰ ਦਮ ਅਲੀ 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 ਅਲੀ। ਤੂੰ ਦਰਦ ਪਕਾ ਲੈ ਯਾਰਾ, ਹਰ ਦਮ ਅਲੀ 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 ਅਲੀ। ਓ ਮਾਰ ਮਲੰਗਾ ਨਾਰਾ, ਹਰ ਦਮ ਅਲੀ ਅਲੀ।
ਮਸਤ ਕਲੰਦਰ, ਮਸਤ ਕਲੰਦਰ, ਮਸਤ ਕਲੰਦਰ, ਮਸਤ ਕਲੰਦਰ, ਮਸਤ ਕਲੰਦਰ, ਮਸਤ ਕਲੰਦਰ, ਦਮ ਦਮ ਦੇ ਮੌਲਾ ਦਮ ਦੇ ਅੰਦਰ, ਦਮ ਦਮ ਦੇ ਅਲੀ ਦਮ ਦੇ ਅੰਦਰ। ਮਸਤ ਕਲੰਦਰ, ਮਸਤ ਕਲੰਦਰ, ਮਸਤ ਕਲੰਦਰ, ਮਸਤ ਕਲੰਦਰ, ਮੌਲਾ ਅਲੀ ਤਾਂ ਦਮ ਦੇ ਅੰਦਰ, ਮਸਤ ਕਲੰਦਰ ਦਮ ਦੇ ਅੰਦਰ, ਮੌਲਾ ਅਲੀ ਹੈ ਦਿਲ ਦੇ ਅੰਦਰ। ਕੋਲ ਹੈ ਜਿਸ ਦੇ ਕੋਲ ਸਮੰਦਰ, ਭੱਜ ਗਏ ਸਾਰੇ ਨਾਗ ਬਜੰਦਰ, ਭੱਜ ਗਏ ਸਾਰੇ ਨਾਗ ਬਜੰਦਰ, ਭੱਜ ਗਏ ਸਾਰੇ ਨਾਗ ਬਜੰਦਰ, ਵੱਜ ਗਿਆ ਢੋਲ ਨਗਾਰਾ, ਹਰ ਦਮ ਅਲੀ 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 ਅਲੀ, ਤੂੰ ਬਿਰਦ ਪਕਾ ਲੈ ਯਾਰਾ, ਹਰ ਦਮ ਅਲੀ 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 ਅਲੀ, ਤੂੰ ਮਾਰ ਮਲੰਗਾ ਨਾਰਾ, ਹਰ ਦਮ ਅਲੀ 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 ਅਲੀ, ਤੂੰ ਬਿਰਦ ਪਕਾ ਲੈ ਯਾਰਾ, ਹਰ ਦਮ ਅਲੀ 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 ਅਲੀ, ਜਾ ਬਹਿ ਜਾ ਮੱਲ ਦੁਆਰਾ, ਹਰ ਦਮ ਅਲੀ ਅਲੀ। ਉੱਚਾ ਰਤਬਾ ਮੌਲਾ ਅਲੀ ਦਾ, ਉੱਚਾ ਰਤਬਾ ਮੌਲਾ ਅਲੀ ਦਾ, ਸਭ ਦੇ ਪਿਆਰੇ ਖਾਸ ਵਲੀ ਦਾ, ਸਭ ਦੇ ਪਿਆਰੇ ਖਾਸ ਵਲੀ ਦਾ। ਉੱਚਾ ਰਤਬਾ ਮੌਲਾ ਅਲੀ ਦਾ, ਉੱਚਾ ਰਤਬਾ ਮੌਲਾ ਅਲੀ ਦਾ, ਸਭ ਦੇ ਪਿਆਰੇ ਖਾਸ ਵਲੀ ਦਾ। ਡੰਕਾ ਵੱਜਦਾ ਨੂਰ ਨਬੀ ਦਾ, ਡੰਕਾ ਵੱਜਦਾ ਨੂਰ ਨਬੀ ਦਾ, ਬਣ ਜਾ ਮੰਗਤਾ ਉਹਦੀ ਗਲੀ ਦਾ, ਮੈਂ ਮੰਗਤਾ ਉਹਦੀ ਗਲੀ ਦਾ। ਜੱਗ ਵਿੱਚ ਮੇਲਾ ਚਲੋ ਚਲੀ ਦਾ, ਜੱਗ ਵਿੱਚ ਮੇਲਾ ਚਲੋ ਚਲੀ ਦਾ, ਰੱਬ ਦਾ ਭੇਤ ਨਿਆਰਾ, ਹਰ ਦਮ ਅਲੀ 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 ਅਲੀ, ਓ ਮਾਰ ਮਲੰਗਾ ਨਾਰਾ, ਹਰ ਦਮ ਅਲੀ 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 ਅਲੀ, ਜਾ ਪੈ ਜਾ ਮੱਲ ਦੁਆਰਾ, ਹਰ ਦਮ ਅਲੀ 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 ਅਲੀ, ਤੂੰ ਬਿਰਦ ਪਕਾ ਲੈ ਯਾਰਾ, ਹਰ ਦਮ ਅਲੀ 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 ਅਲੀ, ਤੂੰ ਮਾਰ ਮਲੰਗਾ ਨਾਰਾ, ਹਰ ਦਮ ਅਲੀ ਅਲੀ। ਮਿਹਰਬਾਨ। ਸੂਫੀ ਸੌਂਗ ਅਗਰ ਤੁਹਾਨੂੰ ਪਸੰਦ ਆਉਂਦੇ ਆ ਤਾਂ ਇਹ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।